ਅਤੇ ਹੁਣ ਖਬਰਾਂ ਵਿਸਥਾਰ ਨਾਲ। ਭ੍ਰਿਸ਼ਟਾਚਾਰ ਇਸ ਹੱਦ ਤੱਕ ਪਹੁੰਚ ਗਿਆ ਹੈ ਕਿ ਜੇ ਕੋਈ ਵਿਅਕਤੀ ਰਿਸ਼ਵਤ ਲੈਂਦਾ ਹੈ ਅਤੇ ਸਮੇਂ ਸਿਰ ਕੰਮ ਕਰਦਾ ਹੈ, ਤਾਂ ਉਹ ਇਮਾਨਦਾਰ ਦੀ ਸ਼੍ਰੇਣੀ ਵਿੱਚ ਆਉਂਦਾ ਹੈ। ਸ਼੍ਰੀ ਦੁਰਗਿਆਣਾ ਤੀਰਥ ਵੱਲੋਂ ਹਰ ਸਾਲ ਦੁਸ਼ਹਿਰੇ ਦਾ ਪਰਵ ਸ਼ਰਧਾ ਭਾਵਨਾ ਨਾਲ ਮਨਾਇਆ ਜਾਂਦਾ ਹੈ। 2 ਅਕਤੂਬਰ ਨੂੰ ਮਨਾਏ ਜਾਣ ਵਾਲੇ ਦੁਸ਼ਹਿਰੇ ਦੇ ਸੰਬੰਧ ਵਿੱਚ ਤਿਆਰੀਆਂ ਦਾ ਜਾਇਜ਼ਾ ਪ੍ਰਧਾਨ ਲਕਸ਼ਮੀਕਾਂਤਾ ਚਾਵਲਾ, ਨਗਰ ਨਿਗਮ ਕਮਿਸ਼ਨਰ ਬਿਕਰਮਜੀਤ ਸਿੰਘ ਸ਼ੇਰਗਿੱਲ ਅਤੇ ਏਡੀਸੀਪੀ ਵਿਸ਼ਾਲਜੀਤ ਸਿੰਘ ਨੇ ਲਿਆ। ਅਤੇ ਇਸ ਮੌਕੇ ਗੱਲਬਾਤ ਕਰਦਿਆਂ ਹੋਇਆਂ ਨਗਰ ਨਿਗਮ ਕਮਿਸ਼ਨਰ ਨੇ ਆਖਿਆ ਕਿ ਸ਼ਹਿਰ ਵਿੱਚ ਜਿੰਨੇ ਵੀ ਸਮਾਗਮ ਦੁਸ਼ਹਿਰੇ ਦੇ ਮਨਾਏ ਜਾਣੇ ਹਨ, ਉਸ ਦੇ ਸੰਬੰਧ ਵਿੱਚ ਸਫਾਈ ਪ੍ਰਬੰਧ ਮੁਕੰਮਲ ਕੀਤੇ ਜਾ ਰਹੇ ਹਨ। ਇਸ ਦੇ ਨਾਲ ਹੀ ਫਾਸਟਵੇ ਨਿਊਜ਼ ਟੀਮ ਵੱਲੋਂ ਕੁਝ ਸਵਾਲ ਵੀ ਕੀਤੇ ਗਏ, ਜਿਸ ਤਰ੍ਹਾਂ ਕਿ ਸ਼ਹਿਰ ਵਿੱਚ ਥਾਂ-ਥਾਂ ਤੇ ਕੂੜੇ ਦੇ ਢੇਰ ਲੱਗੇ ਹੋਏ ਹਨ, ਬਾਜ਼ਾਰਾਂ ਵਿੱਚ ਨਾਜਾਇਜ਼ ਕਬਜ਼ੇ ਦੁਕਾਨਦਾਰਾਂ ਵੱਲੋਂ ਕੀਤੇ ਗਏ ਹਨ ਅਤੇ ਪਿਛਲੇ ਲੰਮੇ ਸਮੇਂ ਤੋਂ ਕਈ ਅਧਿਕਾਰੀ ਨਗਰ ਨਿਗਮ ਵਿੱਚ ਤੈਨਾਤ ਹਨ। ਇਹਨਾਂ ਸਾਰੇ ਸਵਾਲਾਂ ਦਾ ਜਵਾਬ ਨਗਰ ਨਿਗਮ ਕਮਿਸ਼ਨਰ ਨੇ ਫਾਸਟਵੇ ਨਿਊਜ਼ ਟੀਮ ਨੂੰ ਦਿੱਤਾ। ਇਸ ਮੌਕੇ ਪ੍ਰਬੰਧਾਂ ਦਾ ਜਾਇਜ਼ਾ ਲੈਂਦਿਆਂ ਨਗਰ ਨਿਗਮ ਦੇ ਅਸਿਸਟੈਂਟ ਕਮਿਸ਼ਨਰ ਵਿਸ਼ਾਲ ਵਧਾਵਨ, ਮਲਕੀਤ ਸਿੰਘ, ਸ਼੍ਰੀ ਬੜਾ ਹਨੂਮਾਨ ਮੰਦਿਰ ਦੇ ਚੇਅਰਮੈਨ ਡਾਕਟਰ ਰਾਕੇਸ਼ ਸ਼ਰਮਾ, ਏਸੀਪੀ ਜਸਪਾਲ ਸਿੰਘ ਸਮੇਤ ਦੁਰਗਿਆਣਾ ਕਮੇਟੀ ਦੇ ਮੈਂਬਰ ਅਤੇ ਨਗਰ ਨਿਗਮ ਦੇ ਅਧਿਕਾਰੀ ਮੌਜੂਦ ਸਨ।
ਨਗਰ ਨਿਗਮ ਕਮਿਸ਼ਨਰ ਸਾਡੇ ਨਾਲ ਮੌਜੂਦ ਹੈ ਤੇ ਦੁਸਹਿਰੇ ਦਾ ਪਰਬ ਵੀ ਆ ਰਿਹਾ, ਤਿਆਰੀਆਂ ਦਾ ਜਾਇਜ਼ਾ ਲਿਆ ਜਾ ਰਿਹਾ, ਵੱਖ-ਵੱਖ ਥਾਵਾਂ ਤੇ ਜਾ ਕੇ ਗੱਲਬਾਤ ਕਰਦੇ। ਜੀ ਕਮਿਸ਼ਨਰ, ਕਿਹੜੇ ਕਿਹੜੇ ਮਨਾਏ ਜਾ ਰਹੇ ਤਿਉਹਾਰ ਜਿਹੜੇ ਮਨਾਏ ਜਾ ਰਹੇ, ਕੀ ਜਾਇਜ਼ਾ ਲਿਆ ਗਿਆ ਤੇ ਲੋਕ ਸ਼ਹਿਰ ਵਾਸੀਆਂ ਨੂੰ ਹੁਣ ਕੀ ਅਪੀਲ ਅੱਗੇ ਜੀ?
ਦੇਖੋ ਜੀ, ਦੁਸਹਿਰੇ ਦੇ ਲਈ ਗਰਾਊਂਡ ਤਿਆਰ ਕਰਨ ਦੀ ਗੱਲ ਕੀਤੀ ਗਈ ਹੈ। ਮੈਡਮ ਲਕਸ਼ਮੀਕਾਂਤਾ ਚਾਵਲਾ ਜੀ ਨੇ ਹੁਕਮ ਲਾਇਆ ਸੀ ਇਸ ਚੀਜ਼ ਦਾ। ਸੋ ਇਹ ਗਰਾਊਂਡ ਨੂੰ ਤਿਆਰ ਕਰ ਰਹੇ ਹਾਂ। ਮੈਨੂੰ ਦੱਸ ਰਹੇ ਸੀਗੇ ਕਿ ਇੱਥੇ ਕਾਫੀ ਜ਼ਿਆਦਾ ਮਾਤਰਾ 'ਚ ਸ਼ਰਧਾਲੂ ਆਉਂਦੇ ਨੇ, ਬਟ ਇਹ ਜ਼ਮੀਨ ਵੀ ਆਰਮੀ ਦੀ ਹੈ। ਸੋ ਬਹੁਤ ਜ਼ਿਆਦਾ ਅਸੀਂ ਇਸ 'ਤੇ ਪਰਮਾਨੈਂਟ ਤਾਂ ਨਹੀਂ ਕੋਈ ਉਹ ਕਰ ਪਾਵਾਂਗੇ, ਬਟ ਇਸ ਨੂੰ ਆਫ ਕੋਰਸ ਪਬਲਿਕ ਦੇ ਯੂਜ਼ ਲਈ, ਤਿਉਹਾਰ ਹੈ ਸਾਰਿਆਂ ਦਾ ਸਾਂਝਾ ਹੀ ਹੁੰਦਾ, ਉਸ ਯੂਜ਼ ਲਈ ਅਸੀਂ ਇਸ ਨੂੰ ਜ਼ਰੂਰ ਥੋੜ੍ਹਾ ਬਹੁਤ ਯੂਜ਼ੇਬਲ ਕਰ ਦਾਂਗੇ ਜੀ, ਐਂਡ ਜਿਹੜੀ ਇਹਦੀ ਐਂਟਰੀ ਹੈ ਉਹਨੂੰ ਵੀ।
ਕਮਿਸ਼ਨਰ ਸਾਹਿਬ, ਵੱਖ-ਵੱਖ ਥਾਵਾਂ ਤੇ ਦੁਸਹਿਰਾ ਮਨਾਇਆ ਜਾਂਦਾ, ਹੋਰ ਵੀ ਸ਼ਹਿਰ ਦੇ ਕਾਫੀ ਇਵੈਂਟ ਹੈ, ਸਫਾਈ ਨੂੰ ਲੈ ਕੇ ਪ੍ਰਬੰਧ ਕਿਹੋ ਜਿਹੇ ਕੀਤੇ ਜਾ ਰਹੇ ਸ਼ਹਿਰ ਵਿੱਚ, ਕਿਉਂਕਿ ਕੰਪਨੀ ਤੇ ਭੱਜ ਗਈ ਪਰ ਆ ਵੀ ਰਹੀ ਹੈ, ਤੇ ਲੋਕਾਂ ਨੂੰ ਕੋਈ ਅਪੀਲ ਕਰਨਾ ਚਾਹੁੰਦੇ ਹੋਵੇ?
ਮੈਂ ਨਹੀਂ, ਲੋਕਾਂ ਨੂੰ ਅਪੀਲ ਤਾਂ ਠੀਕ ਹੈ, ਪਰ ਪਹਿਲਾਂ ਮੈਂ ਤੁਹਾਨੂੰ ਇਹ ਪੁੱਛਣਾ ਚਾਹੂੰਗਾ ਕਿ ਤੁਹਾਨੂੰ ਕੋਈ ਫਰਕ ਲੱਗਿਆ ਪਿਛਲੇ 10 ਕੁ ਦਿਨਾਂ 'ਚ ਜਾਂ 15 ਦਿਨਾਂ 'ਚ ਕਿ ਨਹੀਂ ਲੱਗਿਆ? I would request ਕਿ ਤੁਸੀਂ ਜਾ ਕੇ ਇੱਕ ਵਾਰੀ ਸ਼ਹਿਰ ਦਾ ਰਾਊਂਡ ਲਾਓ, ਜੋ ਤੁਹਾਨੂੰ ਸ਼ਾਇਦ ਤੁਸੀਂ ਸੋਚਦੇ ਸੀਗੇ ਉਸ ਤੋਂ you may be pleasantly surprised, ਥੋੜ੍ਹਾ ਜਿਹਾ ਬੈਟਰ ਹੀ ਮਿਲੂਗਾ। ਸੋ ਫਾਰ ਐਜ਼ ਸੰਦੇਸ਼ ਦੀ ਗੱਲ ਹੈ ਤਾਂ ਸੰਦੇਸ਼ ਤਾਂ ਨਹੀਂ ਹੈ, ਰਿਕੁਐਸਟ ਹੈ। ਦੇਖੋ, ਜਿਹੜੀ ਸਫਾਈ ਹੈ ਉਹ ਇਕੱਲਾ ਅਸੀਂ ਕਹੀਏ ਕਿ ਸਾਡੇ ਘਰ ਦੀ ਸਫਾਈ, ਆਪਾਂ ਘਰ ਦੀ ਸਫਾਈ ਕਰਾਉਂਦੇ ਹਾਂ ਵੀ ਇਕੱਲਾ ਨੌਕਰ ਕਰ ਦੂਗਾ, ਤੇ ਇਕੱਲਾ ਨੌਕਰ ਵੀ ਨਹੀਂ ਕਰਦਾ, ਆਪਾਂ ਨੂੰ ਆਪ ਨਾਲ ਲੱਗਣਾ ਪੈਂਦਾ ਹੁੰਦਾ। So in this case also ਸ਼ਹਿਰ ਦੀ ਸਫਾਈ ਉਹਨਾਂ ਜਿਹੜੇ ਸ਼ਹਿਰ ਦੇ ਨਾਗਰਿਕ ਨੇ ਉਹਨਾਂ ਦੀ ਸਪੋਰਟ ਤੋਂ ਬਿਨਾਂ ਨਹੀਂ ਹੋ ਸਕਦੀ। ਮੈਂ ਬਾਰ-ਬਾਰ ਬਾਰ-ਬਾਰ ਇਹ ਰਿਕੁਐਸਟ ਕਰਦਾ ਹਰੇਕ ਫੋਰਮ ਦੇ ਉੱਤੇ ਕਿ ਜਦੋਂ ਜਦੋਂ ਮੈਂ ਇੱਕ ਨਾਗਰਿਕ ਦੇ ਤੌਰ 'ਤੇ ਸੜਕ 'ਤੇ ਗੰਦ ਸਿੱਟਣਾ ਬੰਦ ਕਰ ਦੂੰਗਾ, ਤਾਂ ਮੇਰਾ ਸ਼ਹਿਰ ਆਪਣੇ ਆਪ ਹੀ ਸਾਫ਼ ਹੋ ਜਾਊਗਾ। ਮੈਂ ਆਪਣੇ ਘਰ ਨੂੰ ਤਾਂ ਸਾਫ਼ ਕਰ ਲੈਂਦਾ, ਬਟ ਮੈਂ ਆਪਣੇ ਸ਼ਹਿਰ ਨੂੰ ਗੰਦਾ ਕਰ ਦਿੰਦਾ, ਕਿਉਂਕਿ ਕੂੜਾ ਮੈਂ ਬਾਰ ਦੇ ਬਾਹਰ ਕੱਢ ਕੇ ਲਾ ਦਿੰਦਾ ਦਰਵਾਜ਼ੇ 'ਤੇ। ਸੋ ਮੇਰੀ ਰਿਕੁਐਸਟ ਹੈ ਕਿ ਜਿਹੜਾ ਡਰਾਈ ਵੇਸਟ ਹੁੰਦਾ ਹੈ, ਆਮ ਤੌਰ 'ਤੇ ਕਾਗਜ਼ ਹੁੰਦੇ ਨੇ, ਕਵਰਸ ਹੁੰਦੇ ਨੇ, ਕੱਪੜਾ ਹੁੰਦਾ, ਇਹ ਸਾਰਾ ਸਮੈਲ ਨਹੀਂ ਕਰਦਾ ਆਮ ਤੌਰ 'ਤੇ, ਇਹਨੂੰ ਸਟੋਰ ਕਰਕੇ ਰੱਖਿਆ ਜਾਂਦਾ। ਆਪਣੇ ਘਰਾਂ 'ਚ ਆਪਾਂ ਆਮ ਵੀ ਦੇਖਦੇ ਹਾਂ ਵੀ ਰੱਖਿਆ ਜਾਂਦਾ ਹੁੰਦਾ ਇਹ। ਸੋ ਅਸੀਂ ਇਸ ਨੂੰ, ਜਿਵੇਂ ਤੁਸੀਂ ਸ਼ੁਰੂ 'ਚ ਕਿਹਾ ਕਿ ਕੰਪਨੀ ਭੱਜ ਗਈ, ਅਸੀਂ ਇਸ ਨੂੰ ਔਨਲਾਈਨ ਲਿਆਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਬਹੁਤ ਜਲਦੀ ਲੈ ਵੀ ਆਵਾਂਗੇ। ਅਤੇ ਇਸ ਲਈ ਜੇ ਇਸ ਅੱਜ ਦੇ ਸਮੇਂ 'ਚ ਜਿਹੜੀ ਕਾਰਪੋਰੇਸ਼ਨ ਖੁਦ ਕੰਮ ਕਰ ਰਹੀ ਹੈ, ਪਿਛਲੇ 9 ਸਾਲ ਤੋਂ ਨਹੀਂ ਵੀ ਕਰਿਆ, ਸੋ ਨਾਗਰਿਕ ਜਿੰਨੇ ਹੈਗੇ ਨੇ ਉਹਨਾਂ ਦੇ ਸਾਥ ਦੀ ਲੋੜ ਹੈ। ਮੇਰੀ ਰਿਕੁਐਸਟ ਹੈ ਕਿ ਪਲਾਸਟਿਕ ਦਾ ਯੂਜ਼ ਘੱਟ ਕਰਨ, ਪਲਾਸਟਿਕ ਦੇ ਲਿਫਾਫੇ ਦੀ ਜਗ੍ਹਾ ਥੈਲੇ ਲੈ ਲਓ, ਕਾਗਜ਼ ਦੇ ਲਿਫਾਫੇ ਲੈ ਲਓ, ਘੱਟੋ ਘੱਟ ਸੀਵਰ ਨਹੀਂ ਚੋਕ ਕਰਦੇ। ਇਹ ਪਲਾਸਟਿਕ ਦੇ ਲਿਫਾਫੇ ਪਾ ਕੇ ਆਪਾਂ ਸੁੱਟ ਦਿੰਦੇ ਹਾਂ ਅਤੇ ਉਹ ਅਲਟੀਮੇਟਲੀ ਉਹਨੇ ਜਾਣਾ ਆਪਣੇ ਸੀਵਰ 'ਚ ਹੀ ਹੈ, ਜਿੰਨਾ ਮਰਜ਼ੀ ਅਸੀਂ ਚੱਕ ਲਈਏ।
ਸੀਵਰੇਜ।
ਅਤੇ ਸੈਕਿੰਡਲੀ, ਜਿਹੜਾ ਡਰਾਈ ਵੇਸਟ ਹੈ, ਉਹ ਡਰਾਈ ਵੇਸਟ ਨੂੰ ਅਗਰ 2 ਦਿਨ ਰੱਖ ਲਓਗੇ ਤਾਂ I am very sure ਕਿ ਉਹ 2-3 ਦਿਨ ਬਾਅਦ ਅਸੀਂ ਡੋਰ ਟੂ ਡੋਰ ਕਲੈਕਸ਼ਨ ਵੀ ਸ਼ੁਰੂ ਕਰ ਦਾਂਗੇ।
ਜੀ ਜੀ
ਸੋ ਇਸ ਤੋਂ ਜ਼ਿਆਦਾ ਦੇਰ ਲੱਗਦੀ ਨਹੀਂ। ਜਿੱਥੇ ਗਿੱਲਾ ਕੂੜਾ, yes, I can understand, smell ਕਰੇਗਾ, ਉਹਨੂੰ ਡਿਸਪੋਜ਼ ਆਫ ਕਰਨਾ ਡੇਲੀ ਬੇਸਿਸ 'ਤੇ ਜ਼ਰੂਰੀ ਹੈ ਅਤੇ ਉਹ ਡੇਲੀ ਬੇਸਿਸ 'ਤੇ ਅਸੀਂ ਵੀ ਆਲਸੋ ਲਿਫਟ that, ਅਸੀਂ ਚੱਕਦੇ ਵੀ ਹਾਂ।
ਕਮਿਸ਼ਨਰ, ਦੀਵਾਲੀ ਦਾ ਤਿਉਹਾਰ ਵੀ ਆ ਰਿਹਾ, ਕਿਉਂਕਿ ਬਾਜ਼ਾਰਾਂ ਵਿੱਚ ਰੌਣਕਾਂ ਵੀ ਲੱਗ ਜਾਣੀਆਂ ਤੇ ਅਸੀਂ ਇਹ ਨਹੀਂ ਕਹਿੰਦੇ ਕਿ ਦੁਕਾਨਦਾਰ ਆਪਣੇ ਕੰਮ ਨਾ ਕਰਨ, ਪਰ ਦੁਕਾਨਦਾਰ ਵੱਲੋਂ ਕਈ ਵਾਰੀ ਨਜਾਇਜ਼ ਕਬਜ਼ੇ ਜ਼ਿਆਦਾ ਕੀਤੇ ਤੇ ਉਹਦੇ ਵਾਸਤੇ ਕੋਈ ਕਰ ਰਹੇ, ਡਰਾਈਵ ਚਲਾ ਰਹੇ ਵੀ ਦੁਕਾਨਦਾਰ ਆਪਣਾ ਕੰਮ ਵੀ ਕਰਨ, ਆਪਣੀ ਕਮਾਈ ਵੀ ਕਰਨ ਤੇ ਲੋਕਾਂ ਵਾਸਤੇ ਰਸਤੇ ਵੀ ਖੁੱਲ੍ਹੇ ਰੱਖਣ।
ਦੇਖੋ, ਆਲਰੇਡੀ ਸ਼ੁਰੂ ਹੈ ਜੀ। ਅਸੀਂ ਜਿਹੜਾ ਇਹ ਇਕੱਲਾ ਤਿਉਹਾਰਾਂ ਦਾ ਕੀ, 2 ਤਰੀਕ ਦਾ ਦੁਸਹਿਰਾ ਹੈ, 6 ਤਰੀਕ ਦਾ ਸ਼੍ਰੀ ਵਾਲਮੀਕੀ ਦਿਵਸ ਹੈ, 7 ਦਿਨ 7 ਤਰੀਕ, ਸੌਰੀ, 7 ਤਰੀਕ ਦਾ ਸ਼੍ਰੀ ਵਾਲਮੀਕੀ ਦਿਵਸ ਹੈ, 8 ਤਰੀਕ ਦਾ ਸ਼੍ਰੀ ਗੁਰੂ ਰਾਮਦਾਸ ਜੀ ਦਾ ਪਰਬ ਹੈ, ਗੁਰਪੁਰਬ ਹੈ, 22 ਤਰੀਕ ਦਾ ਅਗੇਨ ਦੀਵਾਲੀ ਹੈ ਅਤੇ ਉਸ ਤੋਂ ਬਾਅਦ, ਸੌਰੀ, 20 ਤਰੀਕ ਦੀ ਦੀਵਾਲੀ ਅਤੇ 22 ਤਰੀਕ ਦਾ ਵਿਸ਼ਵਕਰਮਾ ਡੇ ਹੈ।
ਜੀ ਜੀ
ਸੋ ਇਹ 5-6 ਇਸ ਤਰ੍ਹਾਂ ਦੇ ਦਿਹਾੜੇ ਨੇ ਜਿਹੜੇ ਕਿ ਇਸੇ ਮਹੀਨੇ 'ਚ ਨੇ। ਸੋ ਇਸ ਲਈ ਅਸੀਂ ਆਲਰੇਡੀ ਇੱਕ ਡਰਾਈਵ ਸ਼ੁਰੂ ਕੀਤੀ ਹੈ ਦੈਟ ਜਿਹੜੀ ਇੰਕਰੋਚਮੈਂਟਸ ਨੇ ਉਹ ਘਟਾਈਆਂ ਜਾਣ, ਦੁਕਾਨ ਉਹਨੂੰ ਅੰਦਰ ਕੀਤਾ ਜਾਵੇ, ਕੀ ਨਾਂ ਉਹਦਾ, ਜਿਹੜੇ ਵਰਾਂਡਾਸ ਦੇ ਉੱਤੇ ਹੈ, ਕਿਉਂਕਿ ਪਬਲਿਕ ਦੀ ਮੂਵਮੈਂਟ ਪੈਦਲ ਹੀ ਰਹਿਣੀ ਹੈ।
ਬਿਲਕੁਲ।
ਸੋ ਉਹ ਪੈਦਲ ਪਬਲਿਕ ਦੀ ਮੂਵਮੈਂਟ ਨੂੰ ਅਸੀਂ ਫੈਸਿਲਿਟੇਟ ਕਰਨ ਲਈ ਕਰਾਂਗੇ ਜੀ। We are already doing it, ਹੋਰ ਵੀ ਕਰਾਂਗੇ ਜੀ।
ਇੱਕ ਸਵਾਲ ਲਾਸਟ ਹੀ ਹੈਗਾ ਹੁਣ ਇੱਕ, ਜਦੋਂ ਤੁਹਾਡੀ ਕਾਰਪੋਰੇਸ਼ਨ ਟੀਮ ਜਾਂਦੀ ਹੈ ਬਾਜ਼ਾਰਾਂ ਵਿੱਚ, ਨੋ ਡਾਊਟ ਵੀ ਕੰਮ ਵੀ ਕਰ ਰਹੀ ਹੈ, ਪਰ ਜਦੋਂ ਜਾਂਦੀ ਹੈ ਉਹ ਪਹਿਲਾਂ ਹੀ ਬਾਜ਼ਾਰਾਂ 'ਚ ਸੋਚਿਆ ਹੁੰਦਾ ਵੀ ਇੱਧਰ ਟੀਮ ਆ ਗਈ ਤੇ ਸਮਾਨ ਸਾਰਾ ਅੰਦਰ ਹੋ ਜਾਂਦਾ, ਜਦੋਂ ਚੱਲਦੇ ਤਾਂ ਫਿਰ ਬਾਹਰ ਆ ਜਾਂਦਾ ਜੀ।
ਦੇਖੋ, ਉਹ ਜਦੋਂ ਟੀਮ ਨਿਕਲਦੀ ਹੈ, ਉਹ ਤਾਂ ਆਮ ਸ਼ੋਰ ਕਾਰਪੋਰੇਸ਼ਨ ਜਿਹੜੀ ਹੈ, ਉਹ ਕੋਈ ਇੱਦਾਂ ਦੀ ਚੀਜ਼ ਤਾਂ ਹੈ ਨਹੀਂ ਕਿ ਉਹਦੀ ਟੀਮ ਨਿਕਲੇ ਤੇ ਲੋਕਾਂ ਨੂੰ ਨਾ ਪਤਾ ਲੱਗੇ। It is not a raid in the strict sense of the word. Corporation ਹੁਣ ਜਦੋਂ ਪਹਿਲੀ ਦੁਕਾਨ 'ਤੇ ਜਾਣਾ ਤਾਂ ਉਹ ਸਾਰੀ ਮਾਰਕੀਟ ਨੂੰ ਤਾਂ ਪਤਾ ਲੱਗ ਹੀ ਜਾਣਾ। ਬਟ ਅਗੇਨ, ਇਹ ਜਿਹੜੀ ਮੈਂ ਪਹਿਲਾਂ ਗਾਰਬੇਜ ਰਿਲੇਟਡ ਗੱਲ ਕਰ ਰਿਹਾ ਸੀ, ਉਸ ਰਿਲੇਟਡ ਇਹ ਗੱਲ ਕਰ ਰਿਹਾ ਕਿ ਉੱਦਾਂ ਤਾਂ ਅਸੀਂ ਕਹਿੰਦੇ ਸਾਡੇ ਮੈਂ ਜਿਵੇਂ ਦੁਕਾਨਦਾਰਾਂ ਦੀ ਅਸੀਂ ਗੱਲ ਕਰੀਏ ਜਾਂ ਕਿਸੇ ਹੋਰ ਤਬਕੇ ਦੀ ਗੱਲ ਕਰੀਏ ਜਾਂ ਖੁਦ ਆਪਣੀ ਸਾਰੇ ਨਾਗਰਿਕ, ਜਿਸ 'ਚ ਮੈਂ ਵੀ ਹਾਂ, ਉਹਨਾਂ ਦੀ ਗੱਲ ਕਰੀਏ ਕਿ ਤਿਉਹਾਰ ਤਾਂ ਆਪਾਂ ਮਨਾਉਂਦੇ ਹਾਂ, ਨਤਮਸਤਕ ਹੁੰਦੇ ਹਾਂ ਬਹੁਤ ਹੱਥ ਜੋੜ ਕੇ, ਬਟ then ਜਦੋਂ ਇਨਕਰੋਚਮੈਂਟ ਕਰਨੀ ਹੈ ਤੇ ਉਦੋਂ ਆਪਾਂ ਨੂੰ ਸ਼ਾਇਦ ਉਹ ਯਾਦ ਕਰ ਲੈਣਾ ਚਾਹੀਦਾ ਕਿ ਉਹਦੀ ਕੀ ਸਿੱਖਿਆ ਸੀਗੀ ਤੇ ਕੀ what are the spiritual values. So ਥੋੜ੍ਹਾ ਜਿਹਾ ਸੈਲਫ ਰੈਗੂਲੇਸ਼ਨ ਦੀ ਜ਼ਰੂਰਤ ਹੈ।
ਇੱਕ ਕਮਿਸ਼ਨਰ, ਤੁਹਾਡੇ ਵੱਲੋਂ ਬਹੁਤ ਵਧੀਆ ਕੰਮ ਕੀਤਾ ਗਿਆ, ਕੂੜੇ ਦੇ 10 ਦਿਨ ਤੋਂ ਬਿਲਕੁਲ ਲਿਫਟਿੰਗ ਵੀ ਹੋ ਰਹੀ ਹੈ, ਕੰਮ ਵਧੀਆ, ਪਰ ਇੱਕ ਪ੍ਰੋਬਲਮ ਇਹ ਆ ਰਹੀ ਕਿ ਕਈ ਅਫਸਰ ਜਿਹੜੇ ਉਹਨਾਂ ਦੀ ਬਦਲੀ ਨਹੀਂ ਹੋਈ ਹੈ, ਕਾਫੀ 5-5, 6-6 ਸਾਲ ਤੋਂ ਇੱਕੋ ਅਹੁਦੇ 'ਤੇ ਹੈ। ਕੋਈ ਇਹਨਾਂ ਬਾਰੇ ਕੋਈ ਸਿਆਣ ਲੈ ਰਿਹਾ, ਕੋਈ ਐਕਸ਼ਨ ਲੈ ਰਿਹਾ ਉਹਨਾਂ ਖਿਲਾਫ ਕੋਈ? ਕਿਉਂਕਿ ਲੱਗਦਾ ਵੀ ਕਿਤੇ ਨਾ ਕਿਤੇ ਸੈਟਿੰਗ ਹੋ ਜਾਂਦੀ ਜਦੋਂ ਲੰਬੀ ਦੇਰ ਤੋਂ ਇੱਕੋ ਅਹੁਦੇ 'ਤੇ ਬਹਿ ਜਾਂਦਾ ਬੰਦਾ ਤੇ ਉਹਦੀ ਸੈਟਿੰਗ ਹੋ ਜਾਂਦੀ ਕੋਈ।
ਨਹੀਂ, ਇਸ ਤਰ੍ਹਾਂ ਤਾਂ ਨਹੀਂ ਹੁੰਦਾ, ਕਿਉਂਕਿ ਮੇਰਾ ਆਪਣੇ ਐਕਸਪੀਰੀਅੰਸ ਸੈਟਿੰਗ ਵਾਲੀ ਗੱਲ ਨਹੀਂ ਹੁੰਦੀ। ਜਿਹੜੇ ਕਾਰਪੋਰੇਸ਼ਨ ਦੇ ਜਿੰਨੇ EMPLOYEES ਨੇ, ਉਹ ਜ਼ਿਆਦਾਤਰ ਇਸੇ ਸ਼ਹਿਰ ਦੇ ਨੇ ਤੇ ਇਸ ਦੇ ਆਸ-ਪਾਸ ਦੇ ਨੇ, ਤੇ ਉਹ ਜਿੰਨੇ ਸਾਰੇ EMPLOYEES ਹੈਗੇ ਆ, ਜਦੋਂ ਉਹ ਹੈ ਵੀ ਇੱਥੋਂ ਦੇ, ਕੰਮ ਵੀ ਇੱਥੇ ਕਰਦੇ ਆ। ਸੋ ਕਈ ਵਾਰੀ ਐ ਜੇ ਉਹਦੀ ਬਦਲੀ ਹੋ ਵੀ ਜਾਂਦੀ ਹੈ ਤਾਂ ਲੱਗਦਾ ਇੱਦਾਂ ਹੀ ਹੈ ਵੀ ਉਹ ਉੱਥੇ ਹੀ ਬੈਠਾ। ਬਟ ਯੈਸ, ਅਗੇਨ, ਜਿਹੜਾ ਜਿਸ ਜਗ੍ਹਾ ਤੇ ਕੋਈ ਕਿਸੇ ਬੰਦੇ ਦੀ ਉਣਤਾਈ ਪਾਈ ਜਾਂਦੀ ਹੈ, ਸੋ ਉਸ 'ਚ ਸਾਡੀ ਪੁਰਜ਼ੋਰ, ਮੇਰੀ at least, I have no tolerance for any sort of malpractices. ਜੇ ਕਿਸੇ ਤਰ੍ਹਾਂ ਦੀ ਮੈਲ ਪ੍ਰੈਕਟਿਸ ਮੈਨੂੰ ਦਿਖਦੀ ਹੈ ਤੇ ਉਸ ਤੇ ਐਕਸ਼ਨ ਇਮੀਡੀਏਟ ਹੈ। ਪਹਿਲਾਂ ਵੀ ਹੁੰਦਾ ਰਿਹਾ, ਹੁਣ ਵੀ ਹੁੰਦਾ ਰਿਹਾ।
ਜੀ ਬਿਲਕੁਲ, ਧੰਨਵਾਦ। ਸਾਡੇ ਨਾਲ ਜੁੜੇ ਸਨ ਕਮਿਸ਼ਨਰ ਨਗਰ ਨਿਗਮ, ਉਹਨਾਂ ਨੇ ਗੱਲਬਾਤ ਕਰਦੇ ਹੋਏ ਵੱਖ-ਵੱਖ ਜਿਹੜੇ ਸਵਾਲ ਕੀਤੇ ਗਏ, ਉਹਦੇ ਜਵਾਬ ਵੀ ਦਿੱਤੇ। ਡਾਕਟਰ ਰਕੇਸ਼ ਜੀ ਸਾਡੇ ਨਾਲ ਮੌਜੂਦ ਨੇ, ਦੁਰਗਿਆਣਾ ਕਮੇਟੀ ਦੇ ਜੀ, ਵੱਡਾ ਹਨੂੰਮਾਨ ਮੰਦਿਰ ਦੇ ਚੇਅਰਮੈਨ ਵੀ ਹੈਗੇ ਨੇ, ਤੇ ਉਹ ਦੁਸਹਿਰੇ ਦੀ ਤਿਆਰੀ ਨੂੰ ਲੈ ਕੇ ਉਹ ਕੀ ਕਰ ਰਹੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ ਜੀ। ਜੀ ਸਰ, ਅੱਜ ਨਗਰ ਨਿਗਮ ਕਮਿਸ਼ਨਰ ਆਏ ਨੇ, ਜਾਇਜ਼ਾ ਲਿੱਤਾ, ਤੇ ਕੀ ਕਹਿਣਾ ਚਾਹੁੰਦੇ? ਹੁਣ ਦੁਸਹਿਰਾ 2 ਤਰੀਕ ਨੂੰ ਆ ਗਿਆ ਤੇ ਕੀ ਅਪੀਲ ਆ ਲੋਕਾਂ ਨੂੰ ਤੇ ਕੀ ਕਹਿਣਾ ਚਾਹੁੰਦੇ ਜੀ?
ਪਹਿਲੋਂ ਤੇ ਸਾਰਿਆਂ ਨੂੰ ਨਰਾਤਿਆਂ ਦੀ, ਆਉਣ ਵਾਲੇ ਸਾਰੇ ਤਿਉਹਾਰਾਂ ਦੀ ਬਹੁਤ ਬਹੁਤ ਵਧਾਈ। ਤੁਹਾਨੂੰ ਪਤਾ ਸਾਰੀ ਦਿਹਾੜੀ ਇੱਕ ਆਹ ਮੰਦਿਰ 'ਚ ਹੀ ਰਸ਼ ਹੁੰਦਾ। ਇਹ ਨਵੇਂ ਕਮਿਸ਼ਨਰ ਸਾਹਿਬ ਆਏ ਸੀ ਗਰਾਊਂਡ ਦੇਖਣ, ਉਹ ਦਿਨ ਰਹਿ ਗਏ ਥੋੜ੍ਹੇ, ਲਾਸਟ ਸਤਰ ਤੇ ਕੰਮ ਹੈ। ਸਾਡੀ ਉਹਨਾਂ ਅੱਗੇ ਇਹੋ ਹੀ ਰਿਕੁਐਸਟ ਸੀ ਕਿ ਪਬਲਿਕ ਨੂੰ ਅਸੀਂ ਵੱਧ ਤੋਂ ਵੱਧ ਸੁਵਿਧਾ ਦੇ ਸਕੀਏ। ਮੈਨੂੰ ਬੜਾ ਚੰਗਾ ਲੱਗਾ, ਉਹ ਕਹਿੰਦੇ ਜੀ ਜੋ ਅਸੀਂ ਮੈਕਸੀਮਮ ਕਰ ਸਕਨੇ ਹਾਂ, ਦਿਨ ਰਾਤ ਲਾ ਕੇ ਤੁਹਾਨੂੰ ਤਿਆਰ ਕਰਕੇ ਦੇਵਾਂਗੇ।
2 ਅਕਤੂਬਰ ਨੂੰ ਪੂਰੇ ਦੇਸ਼ ਵਿੱਚ ਦੁਸਹਿਰੇ ਦਾ ਤਿਉਹਾਰ ਸ਼ਰਧਾ ਭਾਵਨਾ ਨਾਲ ਮਨਾਇਆ ਜਾ ਰਿਹਾ। ਇਸੇ ਤਹਿਤ ਦੁਰਗਿਆਣਾ ਕਮੇਟੀ ਵੱਲੋਂ ਵੀ ਇਹਦੀਆਂ ਤਿਆਰੀਆਂ ਮੁਕੰਮਲ ਕੀਤੀਆਂ ਜਾ ਰਹੀਆਂ ਅਤੇ ਜ਼ਿਲ੍ਹਾ ਪ੍ਰਸ਼ਾਸਨ ਨਾਲ ਮੀਟਿੰਗ ਵੀ ਕੀਤੀ ਗਈ ਹੈ। ਅਤੇ ਹੁਣ 2 ਤਰੀਕ ਨੂੰ ਜਿਹੜੇ ਵੀ ਦੁਸਹਿਰੇ ਦਾ ਪਰਬ ਹੈ, ਸਮੂਹ ਸੰਗਤਾਂ ਨੂੰ ਅਪੀਲ ਕੀਤੀ ਹੈ ਕਿ ਇਹਨਾਂ ਸਮਾਗਮਾਂ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਣ ਅਤੇ ਪ੍ਰਭੂ ਰਾਮ ਦੀਆਂ ਖੁਸ਼ੀਆਂ ਪ੍ਰਾਪਤ ਕਰਨ। ਤੇ ਨਾਲ ਹੀ ਫਾਸਟਵੇ ਨਿਊਜ਼ ਟੀਮ ਵੱਲੋਂ ਵੀ ਨਗਰ ਨਿਗਮ ਕਮਿਸ਼ਨਰ ਨੂੰ ਕਈ ਸਵਾਲ ਕੀਤੇ ਗਏ, ਜਿੱਦਾਂ ਸਵਾਲ ਦੇ ਉਹਨਾਂ ਨੇ ਜਵਾਬ ਦਿੱਤੇ। Amritsar Fastway khabarnama ਲਈ ਸਹਿਯੋਗੀ ਵਿਜੇ ਕੁਮਾਰ ਦੇ ਨਾਲ ਰਕੇਸ਼ ਕੁਮਾਰ।